ਪਕਿਸਤਾਨ ਦੇ ਦੌਰੇ ਤੇ ਗਏ, ਕਬੱਡੀ ਟੀਮ ਦਾ ਕਪਤਾਨ ਬਣ ਕੇ ਦੋ ਵਾਰ ਗਏ ਤੇ ਦੋ ਵਾਰ ਹੀ ਜਿੱਤ ਕੇ ਆਏ। ਪਰ ਇਸ ਤੋਂ ਪਹਿਲਾਂ ਜਾਂ ਫਿਰ ਉਸ ਤੋਂ ਬਾਅਦ ਅੱਜ ਤੱਕ ਇੰਡੀਆ ਦੀ ਕਬੱਡੀ ਦੀ ਟੀਮ ਉੱਥੇ ਪਕਿਸਤਾਨ 'ਚ ਜਿੱਤ ਨਹੀਂ ਪਾਈ। ਇਹ ਸਾਰੇ ਇਨਾਮ ਜਿਹੜੇ ਇੱਥੇ ਲੱਗੇ ਨੇ, ਇਹ ਕਬੱਡੀ ਖੇਡਦਿਆਂ ਵੇਲੇ ਦੇ ਜਾਂ ਫਿਰ ਕਬੱਡੀ ਜਦੋਂ ਛੱਡੀ ਤਾਂ ਉਸ ਤੋਂ ਬਾਅਦ ਕਈਆਂ ਨੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਤੇ ਇਹ ਸਾਰੀਆਂ ਟਰੋਫੀਆਂ, ਸਾਰੇ ਇਨਾਮ ਉਸੇ ਚੀਜ਼ ਦੀ ਗਵਾਹੀ ਭਰਦੇ ਹਨ ਕਿ ਇਹ
ਵੇਖੋ ਜੀ, ਮੈਂ 1981 ਦੇ ਵਿੱਚ ਮੇਰਾ ਉਸਤਾਦ ਸੀ ਸਰਦਾਰ ਕਰਮਜੀਤ ਸਿੰਘ ਡੀਪੀ। ਸਾਡਾ ਨਾ ਜਿੱਦਾਂ AB class ਹੁੰਦੀਆਂ, ਸਾਡਾ B section ਤੇ A section ਸਾਡਾ ਨਾ, ਉਹ ਆਂਹਦੇ ਵੀ ਫੁੱਟਬਾਲ ਖੇਡੋ ਸਾਡੇ ਨਾਲ। ਫੁੱਟਬਾਲ 'ਚ ਅਸੀਂ ਹਾਰ ਗਏ ਤੇ ਮੈਂ ਕਿਹਾ ਵੀ ਕਬੱਡੀ ਖੇਡ ਕੇ ਵੇਖੋ ਸਾਡੇ ਨਾਲ। ਤੇ ਉਹ ਜਦੋਂ ਅਸੀਂ ਕਬੱਡੀ ਖੇਡੀ, ਕਬੱਡੀ ਜਿੱਤ ਗਏ ਤੇ ਉਹਨੇ ਵੇਖਿਆ, ਅਸੀਂ ਉਸੇ ਸਾਲ ਹੀ ਸਾਡੀ 81 ਦੇ ਵਿੱਚ ਟੀਮ ਬਣ ਗਈ ਸਕੂਲ ਲੈਵਲ 'ਤੇ। ਫਿਰ ਅਸੀਂ ਨੈਸ਼ਨਲ ਲੈਵਲ ਵੀ, ਦੂਜਾ ਡਿਸਟ੍ਰਿਕਟ ਲੈਵਲ ਵੀ ਜਿੱਤੇ, ਨੈਸ਼ਨਲ ਲੈਵਲ 'ਤੇ ਨੈਸ਼ਨਲ ਪਹਿਲੇ ਸਾਲ ਹੀ ਅਸੀਂ ਖੇਡ ਕੇ ਆਏ, ਉਹ ਵੀ ਅਸੀਂ ਜਿੱਤ ਪ੍ਰਾਪਤ ਕੀਤੀ।
ਪਰਿਵਾਰ 'ਚ ਗਰੀਬੀ ਸੀ ਉਸ ਵੇਲੇ, ਪਰ ਤੁਹਾਨੂੰ ਉਸ ਚੀਜ਼ ਦਾ ਸ਼ੌਂਕ ਲੱਗ ਗਿਆ ਜਿਹਦੇ ਵਿੱਚ ਤੇ ਸਭ ਤੋਂ ਵੱਧ ਪੈਸਾ ਖਰਚਣਾ ਪੈਂਦਾ, ਕਿਉਂਕਿ ਇੱਕ ਖਿਡਾਰੀ ਪੈਦਾ ਕਰਨਾ, ਉਹ 'ਤੇ ਖਰਚਾ ਵੀ ਕਰਨਾ ਪੈਂਦਾ।
ਮੇਰੀ ਮਾਂ ਤੇ ਮੇਰਾ ਪਿਤਾ ਸੀ ਨਾ, ਉਹ ਮੇਰੀ ਬਹੁਤ ਲੁੱਕ ਆਫਟਰ ਕਰਦੇ ਸੀ। ਤੇ ਜਦੋਂ ਮੈਂ ਜਾਣਾ, ਮੇਰੇ ਨਾਲ ਭਾਵੇਂ ਸਾਡੇ ਗਰੀਬੀ ਸੀ ਉਦੋਂ, ਤੇ ਮੇਰੇ ਜਿੰਨੇ ਵੀ ਜਾਂ ਪਲੇਅਰ ਜਾਣੇ, ਉਹਨਾਂ ਮੈਨੂੰ ਆਖਣਾ ਵੀ ਪੁੱਤ ਕਿਸੇ ਗੱਲ ਦੀ ਕੋਈ ਗੱਲ, ਜਿੱਥੋਂ ਮਰਜ਼ੀ ਸਭ ਕੁਝ ਤੁਹਾਨੂੰ ਮਿਲੇਗਾ। ਇਹ ਉਹ ਮੇਰੀ, ਮੈਂ ਨਹੀਂ ਖੇਡਦਾ ਤੇ ਬਲਵਿੰਦਰ ਫਿੱਡਾ ਸਾਡਾ ਬਹੁਤ ਤਗੜਾ ਪਲੇਅਰ ਹੋਇਆ।
ਉਸੇ ਮੈਚ ਦੀ ਗੱਲ?
ਹਾਂਜੀ, 95 ਦੀ। ਉਹ ਐਸਪੀ ਰਿਟਾਇਰ ਹੋਏ ਨੇ। ਤੇ ਉਹ ਮੈਨੂੰ ਆਂਹਦਾ ਵੀ ਜੇ ਤੂੰ ਨਹੀਂ ਨਾ ਖੇਡਦਾ ਤੇ ਫਿਰ ਸਾਡੀ ਟੀਮ ਜਿੱਤ ਨਹੀਂ ਸਕਦੀ, ਕਿਉਂਕਿ ਤੇਰੇ ਕੋਲ ਡਰਦੇ ਬਹੁਤ ਨੇ ਤੇ ਤੈਨੂੰ ਖੇਡਣਾ ਪੈਣਾ। ਤੇ ਉਹ ਮੈਂ ਜਦੋਂ ਗਿਆ ਨਾ ਰੇਡ, ਉਹ ਪਿਆ ਮੇਰੀਆਂ ਆਪਣੇ ਲੱਤਾਂ ਨੂੰ, ਉਹ ਮੈਂ ਠਾਂਹ ਹੋ ਕੇ ਫਿਰ ਮੈਂ ਇੱਦਾਂ ਚੁੱਕਦਾ ਸਿੱਧਾ ਦਾ ਸਿੱਧਾ ਹੀ।
ਪੰਜਾਬ ਦੀ ਧਰਤੀ ਨੇ ਕਈ ਮਾਣਮੱਤੇ ਖਿਡਾਰੀ ਸਾਡੇ ਇਸ ਦੇਸ਼ ਨੂੰ ਦਿੱਤੇ ਹਨ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਆਪਣੀ ਖੇਡ ਦੇ ਵਿੱਚ ਦੇਸ਼ ਦਾ ਨਾਮ ਤਾਂ ਰੋਸ਼ਨ ਕੀਤਾ ਹੀ ਹੈ, ਨਾਲ ਦੀ ਨਾਲ ਆਪਣੇ ਪੰਜਾਬ ਦੀ ਧਰਤੀ ਦਾ, ਆਪਣੇ ਪਰਿਵਾਰ ਦਾ ਤੇ ਆਪਣੇ ਇਲਾਕੇ ਦਾ ਨਾਮ ਵੀ ਰੋਸ਼ਨ ਕੀਤਾ ਹੈ। ਇਹਨਾਂ ਹੀ ਖਿਡਾਰੀਆਂ ਵਿੱਚੋਂ ਇੱਕ ਮਾਣਮੱਤਾ ਖਿਡਾਰੀ ਹੈ, ਜਿਸ ਨੂੰ ਸ਼ਾਇਦ ਤੁਸੀਂ ਸਾਰੇ ਹੀ ਜਾਣਦੇ ਹੋ ਤੇ ਸਾਰੇ ਹੀ ਪਹਿਚਾਣਦੇ ਹੋ। ਨਾਮ ਹੈ sabba dharowalia, ਯਾਨੀ ਕਿ ਸੱਬਾ ਪਹਿਲਵਾਨ, ਜਿਹੜੇ ਕਿ ਕਬੱਡੀ ਦੇ ਪਲੇਅਰ ਰਹੇ ਨੇ। ਕਬੱਡੀ ਦੇ ਵਿੱਚ ਕਾਫੀ ਮਾਣ ਹਾਸਲ ਕੀਤਾ ਹੈ, ਤਾਂ ਕਬੱਡੀ ਛੱਡਣ ਤੋਂ ਬਾਅਦ ਵੀ ਐਸਾ ਨਾਂ ਆਪਣਾ ਕਮਾਇਆ ਕਿ ਲੋਕ ਅਜੇ ਵੀ ਮਾਣ ਸਨਮਾਨ ਕਰਦੇ ਨੇ, ਲੋਕ ਅਜੇ ਵੀ ਉਹਨਾਂ ਨੂੰ ਜਾਣਦੇ ਨੇ। ਬੇਸ਼ੱਕ ਕੱਦ ਦੇ ਛੋਟੇ ਸਨ, ਪਰ ਉਪਲਬਧੀਆਂ ਵੱਡੀਆਂ ਸਨ। ਪਕਿਸਤਾਨ ਦੇ ਦੌਰੇ ਤੇ ਗਏ, ਕਬੱਡੀ ਟੀਮ ਦਾ ਕਪਤਾਨ ਬਣ ਕੇ ਦੋ ਵਾਰ ਗਏ ਤੇ ਦੋ ਵਾਰ ਹੀ ਜਿੱਤ ਕੇ ਆਏ। ਪਰ ਇਸ ਤੋਂ ਪਹਿਲਾਂ ਜਾਂ ਫਿਰ ਉਸ ਤੋਂ ਬਾਅਦ ਅੱਜ ਤੱਕ ਇੰਡੀਆ ਦੀ ਕਬੱਡੀ ਦੀ ਟੀਮ ਉੱਥੇ ਪਕਿਸਤਾਨ 'ਚ ਜਿੱਤ ਨਹੀਂ ਪਾਈ। ਤਾਂ ਪਕਿਸਤਾਨ ਦਾ ਕੋਈ ਵੀ ਐਸਾ ਖਿਡਾਰੀ ਨਹੀਂ ਹੈ ਕਬੱਡੀ ਦਾ, ਜਿਹੜਾ ਇਸ ਖਿਡਾਰੀ ਨੂੰ ਰੋਕ ਸਕਿਆ ਹੋਵੇ।
ਯਾਨੀ ਕਿ ਕਬੱਡੀ ਦੇ ਵਿੱਚ ਚੰਗਾ ਨਾਮ ਕਮਾਇਆ ਤਾਂ ਉਪਲਬਧੀਆਂ ਹਾਸਲ ਕੀਤੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਇਨਾਮ ਜਿਹੜੇ ਇੱਥੇ ਲੱਗੇ ਨੇ, ਇਹ ਕਬੱਡੀ ਖੇਡਦਿਆਂ ਵੇਲੇ ਦੇ ਜਾਂ ਫਿਰ ਕਬੱਡੀ ਜਦੋਂ ਛੱਡੀ ਤਾਂ ਉਸ ਤੋਂ ਬਾਅਦ ਕਈਆਂ ਨੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਤੇ ਇਹ ਸਾਰੀਆਂ ਟਰੋਫੀਆਂ, ਸਾਰੇ ਇਨਾਮ ਉਸੇ ਚੀਜ਼ ਦੀ ਗਵਾਹੀ ਭਰਦੇ ਹਨ ਕਿ ਇਹ sabba dharowalia ਯਾਨੀ ਕਿ ਸ਼ੱਬਾ ਪਹਿਲਵਾਨ ਕਿੰਨਾ ਵੱਡਾ ਨਾਮ ਕਮਾਇਆ ਹੈ ਕਬੱਡੀ ਦੇ ਵਿੱਚ। ਇਹ ਉਸ ਚੀਜ਼ ਦੀ ਗਵਾਹੀ ਭਰ ਰਹੇ ਨੇ। ਹਰ ਇੱਕ ਇਨਾਮ, ਹਰ ਇੱਕ ਉਹ ਟਰੋਫੀ ਇਸ ਖਿਡਾਰੀ ਦੀ ਗੇਮ ਨੂੰ ਖੁਦ ਆਪ ਬੋਲ ਕੇ ਦੱਸ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਖਿਡਾਰੀ ਨੇ ਕਬੱਡੀ ਵਿੱਚ ਆਪਣਾ ਨਾਂ ਤਾਂ ਰੋਸ਼ਨ ਕੀਤਾ ਹੀ, ਨਾਲ ਦੀ ਨਾਲ ਦੇਸ਼ ਦਾ ਤੇ ਪੰਜਾਬ ਦੀ ਇਸ ਧਰਤੀ ਦਾ ਨਾਮ ਹੀ ਰੋਸ਼ਨ ਕੀਤਾ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਸ਼ੁਰੂਆਤ ਕਰਦੇ ਹਾਂ ਇਹਨਾਂ ਨਾਲ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸ਼ੱਬਾ ਜੀ, ਸਵਾਗਤ ਹੈ ਤੁਹਾਡਾ ਪੰਜਾਬ ਨਿਊਜ਼ 'ਚ।
ਤੁਹਾਡਾ ਬਹੁਤ ਬਹੁਤ ਚੈਨਲ ਵਾਲਿਆਂ ਦਾ ਸਵਾਗਤ ਕਰਦਾ ਜਿਹੜੇ ਚੱਲ ਕੇ ਮੇਰੇ ਕੋਲ ਆਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸ਼ੱਬਾ ਜੀ, ਕੱਦ ਭਾਵੇਂ ਬੇਸ਼ੱਕ ਛੋਟਾ ਸੀ, ਲੋਕੀ ਤੁਹਾਨੂੰ ਜਾਣਦੇ ਪਹਿਚਾਣਦੇ ਸੀ, ਪਰ ਉਪਲਬਧੀਆਂ ਬੜੀਆਂ ਵੱਡੀਆਂ। ਸ਼ੁਰੂਆਤ ਕਿੱਦਾਂ ਹੋਈ ਇਸ ਕਬੱਡੀ ਦੀ ਖੇਡ ਦੀ?
ਵੇਖੋ ਜੀ, ਮੈਂ 1981 ਦੇ ਵਿੱਚ ਮੇਰਾ ਉਸਤਾਦ ਸੀ ਸਰਦਾਰ ਕਰਮਜੀਤ ਸਿੰਘ ਡੀਪੀ। ਸਾਡਾ ਨਾ ਜਿੱਦਾਂ AB class ਹੁੰਦੀਆਂ, ਸਾਡਾ ਬੀ ਸੈਕਸ਼ਨ ਤੇ ਏ ਸੈਕਸ਼ਨ ਸਾਡਾ ਨਾ, ਉਹ ਆਂਦੇ ਵੀ ਫੁੱਟਬਾਲ ਖੇਡੋ ਸਾਡੇ ਨਾਲ। ਫੁੱਟਬਾਲ 'ਚ ਅਸੀਂ ਹਾਰ ਗਏ ਤੇ ਮੈਂ ਕਿਹਾ ਵੀ ਕਬੱਡੀ ਖੇਡ ਕੇ ਵੇਖੋ ਸਾਡੇ ਨਾਲ। ਉਹ ਸਾਡਾ ਉਸਤਾਦ ਜਿਹੜਾ ਸੀ ਨਾ, ਉਹ ਰੈਸਲਿੰਗ ਦਾ ਬਹੁਤ ਤਗੜਾ ਪਲੇ ਹੈਗਾ ਸੀ, ਭਲਵਾਨ ਰੈਸਲਰ। ਉਹ ਆਂਦਾ ਵੀ ਚਲੋ ਕਬੱਡੀ। ਜਦੋਂ ਮੈਂ ਕੱਪੜੇ ਲਾਹੇ ਨਾ, ਉਹ ਮੇਰੇ ਵੱਲ ਵੇਖ ਕੇ ਸਰੀਰ ਤੇ ਉਹ ਮੇਰੇ ਤੇ ਆਸ਼ਿਕ ਹੋ ਗਿਆ ਵੀ ਬੰਦਾ ਬਣਨ ਵਾਲਾ। ਉਹਨਾਂ ਸਾਡੀ ਉਸੇ ਸਾਲ ਹੀ ਅਸੀਂ ਕਬੱਡੀ 'ਚ ਜਿੱਤ ਗਏ ਉਹਨਾਂ ਨੂੰ, ਏ ਕਲਾਸ ਵਾਲਿਆਂ ਨੂੰ, ਜਿੱਥੋਂ ਅਸੀਂ ਸ਼ੁਰੂਆਤ ਹੋਈ ਹੈ। ਤੇ ਉਹ ਜਦੋਂ ਅਸੀਂ ਕਬੱਡੀ ਖੇਡੀ, ਕਬੱਡੀ ਜਿੱਤ ਗਏ ਤੇ ਉਹਨੇ ਵੇਖਿਆ, ਅਸੀਂ ਉਸੇ ਸਾਲ ਹੀ ਸਾਡੀ 81 ਦੇ ਵਿੱਚ ਟੀਮ ਬਣ ਗਈ ਸਕੂਲ ਲੈਵਲ 'ਤੇ। ਫਿਰ ਅਸੀਂ ਨੈਸ਼ਨਲ ਲੈਵਲ ਵੀ, ਦੂਜਾ ਡਿਸਟ੍ਰਿਕਟ ਲੈਵਲ ਵੀ ਜਿੱਤੇ। ਨੈਸ਼ਨਲ ਲੈਵਲ 'ਚ, ਨੈਸ਼ਨਲ ਪਹਿਲੇ ਸਾਲ ਹੀ ਅਸੀਂ ਖੇਡ ਕੇ ਆਏ, ਉਹ ਵੀ ਅਸੀਂ ਜਿੱਤ ਪ੍ਰਾਪਤ ਕੀਤੀ।
ਉਸ ਵੇਲੇ ਉਮਰ ਕਿੰਨੀ ਸੀ ਸ਼ੱਬੇ ਪਹਿਲਵਾਨ?
ਉਮਰ ਮੇਰੀ ਤੁਸੀਂ ਲਾ ਲਓ ਵੀ 1965 ਦਾ ਮੇਰਾ ਜਨਮ ਆ ਤੇ ਇਹ ਹੈਗੀ ਜੇ
1981 ਦੀ ਗੱਲ।
81 ਦੀ ਗੱਲ।
ਠੀਕ ਹੈ, ਮਤਲਬ ਕਿ ਤੁਸੀਂ ਅੰਦਾਜ਼ਾ ਲਗਾ ਕੇ ਚੱਲੀਏ ਅਸੀਂ ਤੇ 16-17 ਸਾਲ ਉਮਰ ਹੋਏਗੀ। 16-17 ਸਾਲ ਦੇ ਵਿੱਚ ਐਸਾ ਸਰੀਰ ਹੈਗਾ ਸੀ ਤੁਹਾਡਾ ਕਿ ਉਹ ਵੇਖ ਕੇ ਹੈਰਾਨ ਹੋ ਗਿਆ?
ਬਹੁਤ ਵਧੀਆ, ਹਾਂਜੀ।
ਮਤਲਬ ਘਰ-ਬਾਰ ਦਾ ਫਿਰ ਦੁੱਧ, ਘਿਓ, ਮੱਖਣ ਉਸ ਵੇਲੇ ਚੱਲਦਾ ਹੋਊ?
ਘਰ ਦਾ ਉਦੋਂ ਮਾਂ ਪਿਓ ਸਾਡਾ ਬਹੁਤ, ਮੇਰੀ ਮਾਂ ਤੇ ਮੇਰਾ ਪਿਤਾ ਸੀ ਨਾ, ਉਹ ਮੇਰੀ ਬਹੁਤ ਲੁੱਕ ਆਫਟਰ ਕਰਦੇ ਸੀ। ਤੇ ਜਦੋਂ ਮੈਂ ਜਾਣਾ, ਮੇਰੇ ਨਾਲ ਭਾਵੇਂ ਸਾਡੇ ਗਰੀਬੀ ਸੀ ਉਦੋਂ, ਤੇ ਮੇਰੇ ਜਿੰਨੇ ਵੀ ਜਾਂ ਪਲੇਅਰ ਜਾਣੇ, ਉਹਨਾਂ ਮੈਨੂੰ ਆਖਣਾ ਵੀ ਪੁੱਤ ਕਿਸੇ ਗੱਲ ਦੀ ਕੋਈ ਗੱਲ, ਜਿੱਥੋਂ ਮਰਜ਼ੀ ਸਭ ਕੁਝ ਤੁਹਾਨੂੰ ਮਿਲੇਗਾ ਖਾਣ ਨੂੰ।
ਅੱਛਾ, ਪਰ ਮੈਂ ਇੱਕ ਗੱਲ ਬੜਾ ਹੈਰਾਨ ਆ ਵੀ ਪਰਿਵਾਰ 'ਚ ਗਰੀਬੀ ਸੀ ਉਸ ਵੇਲੇ, ਪਰ ਤੁਹਾਨੂੰ ਉਸ ਚੀਜ਼ ਦਾ ਸ਼ੌਂਕ ਲੱਗ ਗਿਆ ਜਿਹਦੇ ਵਿੱਚ ਤੇ ਸਭ ਤੋਂ ਵੱਧ ਪੈਸਾ ਖਰਚਣਾ ਪੈਂਦਾ, ਕਿਉਂਕਿ ਇੱਕ ਖਿਡਾਰੀ ਪੈਦਾ ਕਰਨਾ, ਉਹ 'ਤੇ ਖਰਚਾ ਵੀ ਕਰਨਾ ਪੈਂਦਾ, ਉਹਨੂੰ ਅੱਗੇ ਤੱਕ ਵਧਾਉਣ 'ਤੇ ਵੀ ਪੈਸਾ ਲਾਉਣਾ ਪੈਂਦਾ।
ਹਾਂਜੀ, ਹਾਂਜੀ,
ਪਰ ਪਰਿਵਾਰ ਗਰੀਬ ਸੀ, ਪਰਿਵਾਰ ਦੇ ਵਿੱਚੋਂ ਕਿੰਨਾ ਫਿਰ ਸਾਥ ਮਿਲਿਆ?
ਹਾਂਜੀ। ਮੈਨੂੰ ਮੇਰੇ ਲੋਕ ਦੂਜਾ ਰੰਧਾਵਾ ਸਾਹਿਬ ਨੇ ਮੈਨੂੰ ਬੜਾ ਸਾਥ ਦਿੱਤਾ।
ਅੱਛਾ, ਰੰਧਾਵਾ।
ਵੱਡੇ ਰੰਧਾਵਾ ਸਾਹਿਬ ਸਰਦਾਰ, ਉਹਨਾਂ ਵੀ ਬੜਾ ਸਾਡਾ ਸਾਥ ਦਿੱਤਾ।
ਅੱਛਾ, ਸਰਦਾਰ ਸੰਤੋਖ ਸਿੰਘ ਰੰਧਾਵਾ।
ਮੇਰਾ ਸੁਖਜਿੰਦਰ ਰੰਧਾਵਾ ਜਿਹੜੇ ਇਸ ਵੇਲੇ ਲੋਕ ਸਭਾ ਦੇ ਮੈਂਬਰ ਨੇ।
ਅੱਛਾ।
ਇਹਨਾਂ ਮੇਰੇ ਬਹੁਤ, ਉਦੋਂ ਮੇਰਾ ਵਜ਼ੀਫਾ ਲਵਾ ਤਾ ਇਹਨਾਂ ਨੇ।
ਅੱਛਾ ਜੀ।
ਉਹਨਾਂ ਦਿਨਾਂ 'ਚ 800 ਰੁਪਈਆ।
ਠੀਕ ਹੈ।
1981 ਦੇ ਵਿੱਚ।
ਹਾਂ।
ਤੇ ਉਦੋਂ 800 ਰੁਪਈਆ ਹੀ ਬਹੁਤ ਹੁੰਦਾ ਸੀ।
ਠੀਕ।
ਹਾਂਜੀ।
ਤੇ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ ਉਸ ਵੇਲੇ? ਜੇ ਫਾਦਰ ਦੀ ਗੱਲ ਕਰਾਂ, ਮਦਰ ਦੀ ਗੱਲ ਕਰਾਂ, ਬਾਕੀ ਭੈਣ ਭਰਾਵਾਂ ਦੀ ਗੱਲ ਕਰਾਂ।
ਵੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਗਰਾਊਂਡ ਲੈਵਲ ਤੋਂ ਉੱਠਿਆ, ਮੈਂ ਬਿਲਕੁਲ ਗਰਾਊਂਡ ਲੈਵਲ ਤੋਂ, ਮੈਂ ਗੱਪਾਂ ਨਹੀਂ ਮਾਰਨੀਆਂ, ਤੇ ਅੱਜ ਮੈਨੂੰ ਰੱਬ ਨੇ ਸਭ ਕੁਝ ਦਿੱਤਾ।
ਠੀਕ। ਤੇ ਇਹ ਫਿਰ ਸਫ਼ਰ ਐਡਾ ਲੰਬਾ ਕਿੱਦਾਂ ਤੈਅ ਕੀਤਾ? ਇੰਡੀਆ ਦੀ ਟੀਮ ਦੀ ਕਪਤਾਨੀ ਕਰਨੀ, ਫਿਰ ਪਾਕਿਸਤਾਨ ਜਾ ਕੇ ਜਿੱਤ ਕੇ ਆਉਣਾ, ਦੂਸਰੀ ਵਾਰੀ ਇੰਡੀਆ ਦੀ ਟੀਮ ਦੀ ਕਪਤਾਨੀ ਕਰਨੀ, ਫਿਰ ਪਾਕਿਸਤਾਨ ਜਾ ਕੇ ਜਿੱਤ ਕੇ ਆਉਣਾ। ਉਹ ਪਾਕਿਸਤਾਨ ਦੀਆਂ ਜਿੱਤਾਂ ਤੋਂ ਲੈ ਕੇ ਤੇ ਆਪਣੇ ਇਸ ਕਬੱਡੀ ਦਾ ਸਫ਼ਰ ਇਹ ਕਿਸ ਤਰੀਕੇ ਨਾਲ ਤੈਅ ਹੋਇਆ ਤੁਹਾਡਾ? ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਹਿਣੀਆਂ ਪਈਆਂ ਤੇ ਕਿਹੜੀਆਂ ਕਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ ਉਹਨਾਂ ਮੁਸ਼ਕਲਾਂ ਨੂੰ ਟਾਕਰਾ ਦੇ ਕੇ?
ਇਹ ਮੁਸ਼ਕਲਾਂ ਤਾਂ ਬਹੁਤ ਝੱਲਣੀਆਂ ਪਈਆਂ, ਪਰ ਮਹਾਰਾਜ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ। ਸੱਚੇ ਪਾਤਸ਼ਾਹ ਦੀ ਉਹਦੀ ਬੜੀ ਮੇਰੇ 'ਤੇ ਮਿਹਰ ਰਹੀ ਆ। ਮੇਰੇ ਬੱਚੇ ਵੀ ਵਧੀਆ ਪੜ੍ਹ ਗਏ ਤੇ ਮੈਨੂੰ ਸਾਰਾ ਕੁਝ ਹੀ ਵਧੀਆ ਮਿਲ ਗਿਆ।
ਤੇ ਆਪਣੀ ਪੜ੍ਹਾਈ ਕਿਸ ਤਰ੍ਹਾਂ ਰਹੀ ਫਿਰ ਤੁਹਾਡੀ ਉਸ?
ਮੈਂ ਮੈਟ੍ਰਿਕ ਤੱਕ ਕੀਤੀ ਹੈ।
ਅੱਛਾ, ਮੈਟ੍ਰਿਕ ਤੱਕ ਕਰਕੇ ਵੀ ਤੁਸੀਂ ਏਡੀਆਂ ਵੱਡੀਆਂ ਉਪਲਬਧੀਆਂ ਹਾਸਲ ਕਰ ਲਈਆਂ। ਅੱਜ ਕੱਲ੍ਹ ਤੇ ਲੋਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਹਥਿਆਰ ਸੁੱਟ ਕੇ ਬੈਠ ਜਾਂਦੇ ਆ।
ਮੈਂ ਫਿਰ ਇੱਥੋਂ ਆਪਣੀ 10ਵੀਂ ਕਰਕੇ ਨਾ, ਮੈਨੂੰ ਫਿਰ ਉੱਥੋਂ ਲੈ ਗਏ jalandhar ਸਪੋਰਟਸ ਕਾਲਜ, ਤੇ 84 ਦੇ ਵਿੱਚ ਦੰਗੇ ਹੋ ਗਏ ਸੀ। ਉਦੋਂ ਮੈਂ ਉੱਥੋਂ ਆ ਗਿਆ ਸੀ ਵੀ ਮੇਰਾ ਦਿਲ ਨਾ ਲੱਗਾ। ਤੇ 85 'ਚ ਫਿਰ ਸਾਡੇ ਉੱਥੇ ਜੀਤ ਸਿੰਘ ਮਾਲੜੀ ਕੋਚ ਬਹੁਤ ਤਗੜੇ, ਉਹਨਾਂ ਨੇ ਮੈਨੂੰ ਉੱਥੋਂ ਮੁੰਡੇ ਘੱਲੇ ਵੀ ਜਾਓ ਉਹਨੂੰ ਛੱਬੇ ਨੂੰ ਲੱਭ ਕੇ ਲਿਆਓ ਜਿੱਥੋਂ ਬੰਦਾ ਬਣਨ ਵਾਲਾ। ਤੇ ਮੈਂ ਉੱਥੇ ਚਲ ਗਿਆ ਸਪੋਰਟਸ ਕਾਲਜ, ਤੇ ਉੱਥੋਂ ਫਿਰ ਸਾਡੀ ਟੀਮ ਬਣੀ, ਉੱਥੇ ਚੈਂਪੀਅਨਸ਼ਿਪ ਹੋਈ ਸਾਹਨੇਵਾਲ, ਤੇ ਮੈਂ ਪੰਜਾਬ ਦੀ ਟੀਮ ਵੱਲੋਂ ਖੇਡਿਆ ਉੱਥੇ। ਉੱਥੇ ਮੈਂ ਨਿਕਲਿਆ ਬੈਸਟ ਰੇਡਰ। ਉੱਥੇ ਫਿਰ ਮੈਨੂੰ ਮੰਡੀ ਬੋਰਡ ਵਾਲਾ ਭਰਤੀ ਕਰ ਲਿਆ।
ਠੀਕ ਹੈ।
ਤੇ ਉਸੇ ਸਾਲ ਹੀ ਇੰਗਲੈਂਡ ਦੀ ਟੀਮ ਆ ਗਈ ਇੰਡੀਆ ਦੇ ਵਿੱਚ 86 'ਚ, ਤੇ ਇਹਨਾਂ ਨੇ ਫਿਰ ਮੈਂ ਉੱਥੇ ਸਾਡੇ ਕੁਰਾਲੀ ਮੈਚ ਹੋਏ, ਉੱਥੇ ਵੀ ਮੈਂ ਬੈਸਟ ਰੇਡਰ ਨਿਕਲਿਆ, ਤੇ ਉੱਥੇ ਮੈਨੂੰ ਇਹਨਾਂ ਨੇ ਸਿਲੈਕਟ ਕਰ ਲਿਆ ਵੀ ਤੂੰ ਸਾਡੇ ਵੱਲੋਂ ਆ। ਪਹਿਲੇ ਸਾਲ 86 ਦੇ ਵਿੱਚ ਮੈਨੂੰ ਤਿੰਨ ਕਲੱਬਾਂ ਨੇ ਜੁਆਇਨ ਕਰ ਲਿਆ ਉੱਥੇ।
ਅੱਛਾ।
Singh Sabha Barking, Erith Kabaddi Club, Coventry Kabaddi Club. ਤੋਂ ਮੈਂ ਨਾ ਉੱਥੋਂ ਉਦੋਂ ਪਤਾ ਨਹੀਂ ਮੈਨੂੰ ਵੀ ਮੈਂ ਹੁਣ ਕਿੱਧਰ ਜਾਵਾਂ। ਫਿਰ ਮੈਂ ਮੁੰਡਾ ਮੇਰੇ ਨਾਲ ਖੇਡਦਾ ਹੁੰਦਾ ਸੀ ਜੈਲਾ ਹੁਸ਼ਿਆਰਪੁਰ ਦਾ, ਮੈਂ ਪੁੱਛਿਆ ਵੀ ਜੈਲਾ ਕਿੱਧਰ ਖੇਡਦਾ? ਆਂਹਦੇ ਬਾਰਕਿੰਗ। ਫਿਰ ਮੈਂ ਬਾਰਕਿੰਗ ਕਬੱਡੀ ਕਲੱਬ ਵੱਲ ਗਿਆ, ਤੇ ਉੱਧਰ ਹੀ ਮੈਂ 18 ਸਾਲ ਕਬੱਡੀ ਖੇਡਿਆ ਲਗਾਤਾਰ।
ਲਗਾਤਾਰ 18 ਸਾਲ ਕਬੱਡੀ ਖੇਡੀ। ਵੈਸੇ ਜੇ ਆਪਣੇ ਜੀਵਨ ਦੀ ਗੱਲ ਕਰੀਏ, ਕਬੱਡੀ ਦੌਰ ਦੀ ਗੱਲ ਕਰੀਏ, ਜਦੋਂ ਤੁਸੀਂ ਕਬੱਡੀ ਖੇਡ ਰਹੇ ਸੀ, ਕਬੱਡੀ ਜਗਤ 'ਤੇ ਛਾਏ ਹੋਏ ਸੀ ਤੁਸੀਂ, ਤੁਹਾਨੂੰ ਕਲੱਬਾਂ ਬੁਲਾਉਂਦੀਆਂ ਸੀ, ਉਹ ਦੌਰ ਕਿੰਨਾ ਲੰਬਾ ਰਿਹਾ, ਕਿੰਨੇ ਸਾਲ ਦਾ ਦੌਰ ਰਿਹਾ ਤੁਹਾਡਾ ਕਬੱਡੀ ਦਾ ਖੇਡਦਿਆਂ ਹੋਇਆਂ ਦਾ?
ਇੰਗਲੈਂਡ। ਹਾਂਜੀ, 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 ਉਹ ਤੁਸੀਂ ਲਾ ਲਓ ਵੀ 86 ਤੋਂ ਲੈ ਕੇ 2001 ਤੱਕ ਤੇ ਮੈਂ ਲਗਾਤਾਰ ਬਾਹਰ ਹੀ ਜਾਂਦਾ ਖੇਡਦਾ ਰਿਹਾ ਜੀ।
ਤੇ ਕੋਈ ਗਿਣਤੀ ਹੈਗੀ ਕਿੰਨੇ ਕੁ ਮੈਚ ਖੇਡੇ ਇਸ ਦੌਰ 'ਚ?
ਮੈਂ ਤੇ ਤੁਸੀਂ ਵੇਖੋ ਇੰਗਲੈਂਡ ਦੇ ਵਿੱਚ ਕੋਈ 10-12 ਕਲੱਬਾਂ ਹੁੰਦੀਆਂ ਤੇ 15 ਕਲੱਬਾਂ ਨੇ, ਤੇ ਦਿਹਾੜੀ ਦੇ ਜਿੱਦਣ ਸੰਡੇ ਮੈਚ ਹੁੰਦਾ ਉੱਥੇ ਐਤਵਾਰ, ਇੱਕ ਟੀਮ ਜਿਹਨੇ ਟੀਮ ਜਿਹੜੀ ਜਿੱਤਦੀ ਹੈ ਨਾ, ਉਹਨੂੰ 4 ਮੈਚ ਖੇਡਣੇ ਪੈਂਦੇ ਲਗਾਤਾਰ।
ਠੀਕ ਹੈ।
ਹਾਂ,
ਤੇ ਸੱਬਾ ਭਲਵਾਨ ਖੇਡਦਾ ਰਿਹਾ, ਸਾਰੇ ਭਲਵਾਨ ਜਿੰਨੇ ਵੀ ਮੈਚ ਉੱਥੇ ਮਿਲਦੇ।
ਮੈਂ ਵੇਖੋ ਜੀ 1986 ਤੋਂ ਲੈ ਕੇ ਦੂਜਾ ਮਾਰਾ ਇੰਗਲੈਂਡ ਲਗਾਤਾਰ ਗਿਆ। ਫਿਰ ਮੈਂ 1990 ਤੋਂ ਲੈ ਕੇ ਕੈਨੇਡਾ, ਤੇ 2000 ਦੂਜਾ 90 ਤੋਂ ਲੈ ਕੇ ਅਮਰੀਕਾ, ਸਿੰਗਾਪੁਰ, ਦੁਬਈ ਸਾਰੇ ਮੈਂ ਜਾ ਕੇ ਆਇਆ।
ਇੱਕ ਜਦੋਂ ਅਸੀਂ ਇੰਟਰਵਿਊ ਕਰਨ ਤੋਂ ਸ਼ੁਰੂ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕੀਤੀ ਨਾ, ਤੁਸੀਂ ਸਾਨੂੰ ਦੱਸਿਆ ਕਿ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਇੱਕ ਮੈਚ ਹੋਇਆ ਸੀ, ਜਿੱਥੇ ਤੁਸੀਂ ਬਾਲਾ ਕੱਢ ਦਿੱਤਾ ਸੀ ਪਲੇਅਰ ਦਾ।
ਹਾਂਜੀ।
ਉਹ ਸਾਰਾ ਵਾਕਿਆ ਕੀ ਹੋਇਆ ਸੀ? ਮੈਨੂੰ ਤੁਸੀਂ ਆਪ ਹੀ ਦੱਸ ਰਹੇ ਸੀ ਕਿ ਨਾ ਤਾਂ ਕਿਸੇ ਨੇ ਹੁਣ ਤੱਕ ਕੱਢਿਆ ਤੇ ਨਾ ਉਦੋਂ ਉਸ ਤੋਂ ਪਹਿਲਾਂ ਕਿਸੇ ਨੇ ਕੱਢਿਆ ਸੀ।
ਉਹ ਵੀ ਮੈਂ ਤੁਹਾਨੂੰ ਹੁਣ ਗੱਲ ਦੱਸਦਾ ਵੀ ਮੇਰੇ ਗਿੱਟੇ ਦੇ ਸੱਟ ਲੱਗ ਗਈ ਬਹੁਤ ਜ਼ਿਆਦਾ। ਉਹ ਮੈਂ ਤੁਹਾਨੂੰ ਵਿਖਾ ਸਕਦਾ, 17 ਟਾਂਕੇ ਲੱਗੇ ਸੀ ਮੇਰੇ ਗਿੱਟੇ ਦੇ। ਤੇ ਉਹ ਮੈਂ ਨਹੀਂ ਖੇਡਦਾ, ਤੇ ਬਲਵਿੰਦਰ ਫਿੱਡਾ ਸਾਡਾ ਬਹੁਤ ਤਗੜਾ ਪਲੇਅਰ ਹੋਇਆ।
ਇਹ ਉਸੇ ਮੈਚ ਦੀ ਗੱਲ ਆ?
ਹਾਂਜੀ, 95 ਦੀ।
ਠੀਕ ਹੈ।
ਐਸਪੀ ਰਿਟਾਇਰ ਹੋਏ ਨੇ।
ਠੀਕ ਹੈ।
ਤੇ ਉਹ ਮੈਨੂੰ ਆਂਹਦਾ ਵੀ ਜੇ ਤੂੰ ਨਹੀਂ ਨਾ ਖੇਡਦਾ ਤੇ ਫਿਰ ਸਾਡੀ ਟੀਮ ਜਿੱਤ ਨਹੀਂ ਸਕਦੀ, ਕਿਉਂਕਿ ਤੇਰੇ ਕੋਲ ਡਰਦੇ ਬਹੁਤ ਨੇ ਤੇ ਤੈਨੂੰ ਖੇਡਣਾ ਪੈਣਾ।
ਠੀਕ ਹੈ।
ਤੇ ਉਹ ਮੈਂ ਜਦੋਂ ਗਿਆ ਨਾ ਰੇਡ, ਉਹ ਪਿਆ ਮੇਰੀਆਂ ਆਪਣੇ ਨੂੰ ਲੱਤਾਂ ਨੂੰ, ਉਹ ਮੈਂ ਠਾਂ ਹੋ ਕੇ ਫਿਰ ਮੈਂ ਇੱਦਾਂ ਚੁੱਕਦਾ ਸਿੱਧਾ ਦਾ ਸਿੱਧਾ ਹੀ ਇਹਨੂੰ। ਇੱਕ ਨੰਬਰ ਜਾਫੀ ਆ ਜਜ਼ਬਾ ਦੁਨੀਆ ਦਾ।
ਅੱਛਾ ਜੀ। ਠੀਕ ਹੈ।
ਹਾਂ।
ਤੇ ਸੱਬੇ ਨੂੰ ਹੁਣ ਤੱਕ ਵੈਸੇ ਜਦੋਂ ਰੇਡ ਪਾਉਣ ਗਏ, ਕਿੰਨੇ ਕੁ ਜਾਫੀਆਂ ਨੇ ਡੱਕ ਲਿਆ ਹੁਣ ਤੱਕ ਦੀ ਗੇਮ ਦੇ ਵਿੱਚ ਜਿੰਨੀ ਤੁਸੀਂ ਖੇਡੀ ਆ ਆਪਣੀ?
ਨਹੀਂ, ਜੱਫੇ ਤੇ ਵੇਖੋ ਲੱਗਦੇ ਆ ਖੇਡਦੇ ਆ, ਇਹ 'ਚ ਕੋਈ ਸ਼ੱਕ ਨਹੀਂ ਵੀ।
ਨਹੀਂ, ਮੈਂ ਪਾਕਿਸਤਾਨੀ ਪਲੇਅਰਾਂ ਦੀ ਗੱਲ ਕਰਦਾ।
ਨਹੀਂ, ਉੱਧਰ ਕੋਈ ਨਹੀਂ।
ਅੱਛਾ।
ਦੋ ਵਾਰੀ ਗਿਆ, ਮੈਨੂੰ ਇੱਕ ਵਾਰੀ ਇੱਕ ਸਟਾਪ ਨਹੀਂ ਲੱਗਾ।
ਅੱਛਾ।
ਹਾਂਜੀ।
ਕਿਸੇ ਹੋਰ ਦੇਸ਼ 'ਚ ਵੀ ਨਹੀਂ ਜਦੋਂ ਪਾਕਿਸਤਾਨ ਦੀ ਟੀਮ ਨਾਲ ਟੱਕਰਾ?
ਨਾ ਨਾ ਨਾ, ਨਾ ਇੰਗਲੈਂਡ, ਨਾ ਕੈਨੇਡਾ, ਨਾ ਅਮਰੀਕਾ।
ਅੱਛਾ।
ਹਾਂਜੀ।
ਪਾਕਿਸਤਾਨ ਦੀ ਟੀਮ ਨਾਲ ਜਿੱਥੇ ਵੀ ਕਿਤੇ ਮੈਚ ਹੋਏ, ਸੱਬੇ ਨੂੰ ਇੱਕ ਵੀ ਜੱਫਾ ਨਹੀਂ ਲੱਗਾ?
ਨਾ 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 ਨਾ।
ਠੀਕ ਹੈ।
ਹਾਂਜੀ ਹਾਂਜੀ।
ਇਸੇ ਕਰਕੇ ਮੇਰੇ ਹਿਸਾਬ ਨਾਲ ਲੱਗਦਾ ਹੋਣਾ ਕਿ ਉਹ ਜੱਫਾ ਨਹੀਂ ਲਾ ਪਾਏ ਤੇ ਪੈਰਾਂ ਨੂੰ ਪਏ ਉਦੋਂ।
ਹਾਂਜੀ ਹਾਂਜੀ।
ਵੀ ਪੈਰਾਂ ਤੋਂ ਚੁੱਕ ਲਈਏ, ਸ਼ਾਇਦ ਕਿਤੇ ਕਿਤੇ ਕਾਬੂ ਆ ਜੇ ਸਾਡੇ।
ਹਰ ਇੱਕ ਦਾ ਹੁੰਦਾ ਵੀ ਕੋਈ ਨਾ ਕਿਤੇ ਨਾ ਕਿਤੇ ਦਾਅ ਲਾ ਲਈਏ। ਲੱਤਾਂ ਤੇ ਮੈਂ ਪੈਣ ਹੀ ਨਹੀਂ ਦਿੰਦਾ ਕਿਸੇ ਨੂੰ ਵੀ। ਹਾਂਜੀ।
ਤੇ ਇਹ ਜਿਹੜੇ ਦੋ ਮੈਚ ਤੁਸੀਂ ਉੱਥੇ ਜਾ ਕੇ ਜਿੱਤੇ, ਜਦੋਂ ਇੰਡੀਆ ਦੀ ਟੀਮ ਦੀ ਕਪਤਾਨੀ ਕਰਕੇ ਉੱਥੇ ਪਾਕਿਸਤਾਨ ਪਹੁੰਚੇ, ਉੱਥੇ ਕੋਈ ਐਸਾ ਵਾਕਿਆ ਹੈਗਾ ਜਿਹਨੇ ਤੁਹਾਨੂੰ ਅੰਦਰੋਂ ਤੱਕ ਝੰਜੋੜ ਕੇ ਰੱਖਤਾ ਕਿ ਨਹੀਂ, ਜਿਹਨੇ ਜਜ਼ਬਾ ਲਿਆਤਾ ਤਾਂ ਗੁੱਸਾ ਲਿਆਤਾ ਹੋਵੇ ਵੀ ਯਾਰ ਇਹ ਮੈਨੂੰ ਇਦਾਂ ਕਹਿਣ ਡੇ, ਮੈਂ ਹੁਣ ਇੱਥੋਂ ਜਿੱਤ ਕੇ ਹੀ ਜਾਣਾ?
ਵੇਖੋ ਜੀ, ਸਾਡੀ ਪਹਿਲੀ ਗੱਲ ਤਾਂ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਗੱਲ ਹੁੰਦੀ, ਖੂਨ ਤੇ ਉੱਦਾਂ ਹੀ ਖੌਲ ਜਾਂਦਾ।
ਹੋ ਜਾਂਦਾ, ਉਹ ਵੇਖੀ ਦਾ ਯਾਰ ਤਕਰੀਬਨ।
ਇਹ ਤਾਂ ਮੈਚ ਵੀ ਹੁਣੇ ਵੇਖ ਲਓ ਤੁਸੀਂ,
ਕ੍ਰਿਕਟ ਦਾ ਵੀ ਮੈਚ ਜਿਹੜਾ, ਉਹ 'ਚ ਵੀ ਇਹੀ ਹਾਲ ਹੁੰਦਾ।
ਕੋਈ ਚੀਜ਼ ਹੁੰਦੀ ਤੇ ਇੰਡੀਆ ਵਾਲੇ ਗੌਰ ਨਾਲ ਵੇਂਹਦੇ ਵੀ ਅੱਜ ਸਾਡਾ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋਣ ਲੱਗਾ।
ਹਾਂ ਹਾਂ, ਬਿਲਕੁਲ।
ਹਾਂਜੀ, ਆਹ ਚੱਕਰ ਹੈ।
ਉਦੋਂ ਦਾ ਕੋਈ ਵਾਕਿਆ ਯਾਦ ਹੈਗਾ ਜਿਹਨੂੰ ਸੱਬੇ ਨੂੰ ਝੰਜੋੜ ਕੇ ਰੱਖਤਾ ਹੋਵੇ ਕਿ ਯਾਰ ਅਸੀਂ ਇੱਥੇ ਆਏ ਹਾਂ ਮੈਚ ਖੇਡਣ, ਸਾਨੂੰ ਇਹ ਗੱਲ ਕਹਿਤੀ ਇਹਨਾਂ ਨੇ, ਹੁਣ ਇਹਨਾਂ ਕੋਲ ਜਿੱਤ ਕੇ ਹੀ ਜਾਣਾ?
ਨਹੀਂ ਨਹੀਂ, ਉਹ ਨਹੀਂ ਅੱਗੇ ਨਹੀਂ ਮੇਰੇ ਬੋਲ ਸਕੇ ਆ।
ਅੱਛਾ ਜੀ।
ਬਿਲਕੁਲ ਨਹੀਂ।
ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਇੱਕ ਵਾਕਿਆ ਦੱਸ ਰਹੇ ਸੀ ਨਾ, ਜਦੋਂ ਅਸੀਂ ਉਤਰੇ ਇੱਥੇ ਸਟੇਸ਼ਨ ਤੇ, ਤੇ ਇੱਕ ਕਿਸੇ ਨੇ ਕੋਈ ਗੱਲ ਕੀਤੀ ਸੀ ਕਿ
ਉਹ ਉਹਨਾਂ ਦਾ ਕਬੱਡੀ ਜਿਹੜਾ ਪ੍ਰਧਾਨ ਸੀ ਨਾ ਉਹਨਾਂ ਦਾ, ਖਵਾਜਾ ਵਰਦਕ, ਉਹ ਆਂਦਾ ਵੀ ਆ ਯਾਰ ਕਿੱਥੋਂ ਲੈ ਆਇਆ ਛੋਟੇ ਛੋਟੇ?
ਅੱਛਾ।
ਮੈਂ ਕਿਹਾ ਜੀ ਛੋਟੇ ਛੋਟੇ ਨਹੀਂ, ਇਹ ਤੇ ਪਤਾ ਲੱਗਣਾ ਉਦੋਂ ਜਦੋਂ ਆਪਾਂ ਗਰਾਊਂਡ 'ਚ ਗਏ।
ਠੀਕ ਹੈ।
ਪਹਿਲਾਂ ਸਾਨੂੰ ਦਰਸ਼ਨ ਕਰਾਓ ਗੁਰੂਆਂ ਦੇ।
ਠੀਕ ਹੈ।
ਅਸੀਂ ਆਪਣੇ ਗੁਰੂਆਂ ਦੇ, ਗੁਰੂ ਨਾਨਕ ਦੇਵ ਜੀ, ਪਹਿਲਾਂ ਗੁਰੂ ਪੰਜਾ ਸਾਹਿਬ ਗਏ, ਫਿਰ ਨਨਕਾਣਾ ਸਾਹਿਬ ਗਏ ਆ। ਉੱਥੇ ਫਿਰ ਅਸੀਂ ਅਰਦਾਸ ਕੀਤੀ ਤਾਂ ਵਾਕਿਆ ਜਿਹੜੇ ਸਾਡੇ ਨਾਲ ਗਏ ਆਂਦੇ ਵੀ ਤੁਹਾਡੀ ਗੁਰੂਆਂ ਨੇ ਵਾਕਿਆ ਸੁਣੀ ਹੈ।
ਇਹਦਾ ਮਤਲਬ ਫਿਰ ਜਦੋਂ ਦੋਵੇਂ ਮੈਚ ਜਿੱਤ ਲਏ ਆਪਣੀ ਕਪਤਾਨੀ 'ਚ, ਤਾਂ ਫਿਰ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਯਾਰ ਇਹ ਛੋਟੇ ਨਹੀਂ ਗੇ, ਇਹ ਵੱਡੇ ਹੀ ਨੇ।
ਉਹਨਾਂ ਸਾਡੇ ਨਾਲ ਘੱਟੋ ਘੱਟ ਚਾਰ ਪੰਜ ਟੀਮਾਂ ਖਿਡਾਈਆਂ ਆਪੋ ਵੱਖੋ ਵੱਖ, ਉਹਨਾਂ ਦੇ ਵੀ ਮਹਿਕਮੇ ਬਣੇ ਨੇ।
ਅੱਛਾ ਜੀ।
ਜਿੱਦਾਂ ਸਾਡੇ ਨਹੀਂ ਬਿਜਲੀ ਬੋਰਡ, ਪੰਜਾਬ ਪੁਲਿਸ, ਮੰਡੀ ਬੋਰਡ, ਉਹਨਾਂ ਸਾਰਾ ਹੀ। ਔਰ ਇੱਕ ਉਹਨਾਂ ਟੀਮ ਜਿਹੜੀ ਫਾਈਨਲ ਰੱਖੀ ਨਿਚੋੜ ਵੀ ਚਲੋ ਇਹ ਨਹੀਂ ਜਿੱਤੇ ਤੇ ਆਹ ਜਿੱਤ ਜਾਣਗੇ, ਪਰ ਉਹ ਸਾਡੇ ਤੇ ਕੋਈ ਟੀਮ ਉਹਨਾਂ ਦੀ ਹੈਵੀ ਨਹੀਂ ਹੋਈ।
ਸਾਰੇ ਮੈਚ ਅਸੀਂ ਜਿੱਤੇ ਆ।
ਤੇ ਸੱਬੇ ਨੇ ਹੁਣ ਤੱਕ ਕਿਹੜੇ ਕਿਹੜੇ ਦੇਸ਼ ਫਿਰ ਘੁੰਮ ਲਏ ਆ ਕਬੱਡੀ ਦੇ ਜ਼ਰੀਏ ਜਾਂ ਮੈਚਾਂ ਦੇ ਜ਼ਰੀਏ?
ਮੈਂ ਹੁਣ ਤੱਕ ਕਬੱਡੀ ਦੇ ਜ਼ਰੀਏ ਇੰਗਲੈਂਡ, ਦੂਜਾ ਕੈਨੇਡਾ, ਅਮਰੀਕਾ, ਸਿੰਗਾਪੁਰ, ਦੁਬਈ, ਤਕਰੀਬਨ ਸਾਰੇ ਮੁਲਕ ਹੀ ਜਿਹੜੇ, ਇਕੱਲਾ ਮੈਂ ਆਸਟ੍ਰੇਲੀਆ ਨਹੀਂ ਗਿਆ ਹਾਲੇ ਤੱਕ। ਹੁਣ ਮੈਂ ਐਰਕੀ ਜਾਣਾ ਆਸਟ੍ਰੇਲੀਆ ਵੀ, ਪਰ ਮੇਰੇ ਮਨ 'ਚ ਇਹੋ ਵੀ ਉੱਥੇ ਕਬੱਡੀ ਵੀ ਖੇਡ, ਪਰ ਉਦੋਂ ਕਬੱਡੀ ਉੱਥੇ ਹੈ ਨਹੀਂ, ਜਿਹੜੀ ਮੇਨ ਗੱਲ ਸੀ। ਹਾਂਜੀ।
ਮਾਨ ਸਨਮਾਨ ਕਬੱਡੀ ਖੇਡਦਾ ਤੇ ਬਹੁਤ ਮਿਲੇ ਤੇ ਹੁਣ ਵੀ ਮਿਲੀ ਜਾ ਰਹੇ ਆ।
ਮਾਂ
ਕਿਸ ਤਰ੍ਹਾਂ ਲੱਗਦਾ ਫਿਰ ਮਨ 'ਚ ਕਿੰਨਾ ਕੁ ਚਾਅ ਜਾਂ ਕਿੰਨੀ ਕੁ ਖੁਸ਼ੀ ਉੱਠਦੀ ਹੈ ਜਦੋਂ ਹੁਣ ਵੀ ਮਾਨ ਸਨਮਾਨ ਮਿਲਦੇ ਆ ਕਬੱਡੀ ਦਾ?
ਮੈਨੂੰ ਤੇ ਕੋਈ ਇੰਨੇ ਮਹਾਰਾਜ ਦੀ ਕਿਰਪਾ, ਮਾਨ ਸਨਮਾਨ ਸਗੋਂ ਮੈਨੂੰ ਉਦੋਂ ਨਾਲੋਂ ਬਹੁਤੇ ਮਿਲਦੇ ਹੁਣ। ਆਹ ਵੇਖੋ, ਮੈਨੂੰ 12 ਸਾਲ ਬਾਅਦ ਇੰਗਲੈਂਡ ਵਾਲਿਆਂ ਨਾਲ ਟਰੋਫੀ ਦਿੱਤੀ।
ਅੱਛਾ ਜੀ।
ਆਹ ਵੇਖੋ।
ਇਹ ਅੱਛਾ, ਇੰਗਲੈਂਡ ਦੇ ਗਏ ਇਹ?
ਹਾਂਜੀ।
ਠੀਕ ਹੈ ਜੀ।
ਇਹ ਉਧਰ ਦੇ 400 ਪਾਉਂਡ ਦੀ ਟਰੋਫੀ ਜੀ।
Very good. ਤੇ ਇੱਕ ਮੈਂ ਤਸਵੀਰ ਵੀ ਦੇਖ ਰਿਹਾ ਪਿਆ, ਇਹ ਮੇਰੇ ਹਿਸਾਬ ਨਾਲ ਸੰਤੋਖ ਸਿੰਘ ਰੰਧਾਵਾ ਜੀ ਦੀ ਆ ਤਸਵੀਰ, ਇਹ ਵਾਲੀ ਤਸਵੀਰ।
ਹਾਂਜੀ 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 ਹਾਂਜੀ। ਇਹ ਇਹ ਸਾਡਾ ਮੈਚ ਹੈ ਦਰਗਾਬਾਦ।
ਇਹ ਤੁਸੀਂ ਆਪ ਹੀ ਉਹ ਵਿੱਚ ਹੈ ਨਾ? ਅੱਛਾ ਜੀ।
ਇਹ ਬਹੁਤ ਕਬੱਡੀ ਦੇ ਫੈਨ ਸੀ, ਗਰਾਊਂਡ ਦੇ ਵਿੱਚ ਕੁਰਸੀ ਡਾਹ ਕੇ ਮੈਚ ਵੇਂਹਦੇ ਹੁੰਦੇ।
ਅੱਛਾ ਜੀ। ਠੀਕ ਹੈ।
ਹਾਂ, ਜਿੱਥੇ ਵੀ ਮੈਚ ਹੋਣਾ ਇਹਨਾਂ ਉੱਥੇ ਬਹਿ ਕੇ ਵੇਖਣਾ ਤੇ ਨਾਲ ਕਹਿਣਾ ਵੀ ਇਹ ਛੱਬਾ ਮੇਰੇ ਪਿੰਡ ਦਾ ਹੀਰਾ ਵਾ।
ਠੀਕ ਹੈ।
ਹਾਂਜੀ।
ਧਾਰੋਵਾਲੀ ਦਾ ਹੀਰਾ, ਧਾਰੋਵਾਲੀ ਦੇ ਤੇ ਧਾਰੋਵਾਲੀ ਦੇ ਤੁਸੀਂ। ਤੇ ਜੇ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਕਿੰਨਾ ਕੁ ਸਭੇ ਭਾਜੀ ਸਾਥ ਰਿਹਾ, ਕਿਉਂਕਿ ਤੁਸੀਂ ਤੇ ਕਬੱਡੀ ਦੇ ਮੈਚ ਖੇਡਣ ਜਾਣੇ, ਬਾਹਰ ਹੀ ਰਹਿਣਾ ਤਕਰੀਬਨ, ਹਨਾ? ਪਿੱਛੇ ਜੀਵਨ ਸਾਥਣ ਨੂੰ ਪਰਿਵਾਰ ਸੰਭਾਲਣਾ ਪੈਣਾ, ਘਰ ਸੰਭਾਲਣਾ ਪੈਣਾ, ਸਾਰਾ ਕੁਛ ਹੀ। ਪਰਿਵਾਰ 'ਚ ਕਿੱਦਾਂ ਕਿੱਦਾਂ ਕਿੰਨਾ ਕੁ ਸਾਥ ਰਿਹਾ?
ਪਰਿਵਾਰ ਦਾ ਸਾਥ ਹੀ ਤੇ ਮੈਂ ਇੱਥੇ ਤੱਕ ਪਹੁੰਚਿਆ ਜੀ, ਭਰਾਵਾਂ ਦਾ, ਭੈਣਾਂ ਦਾ, ਘਰ ਵਾਲਿਆਂ ਦਾ, ਘਰ ਵਾਲੀ ਦਾ, ਬੱਚਿਆਂ ਦਾ। ਹੁਣ ਮੈਂ ਪਹਿਲਾਂ ਉੱਥੇ ਪਿੰਡ ਰਹਿੰਦਾ ਸੀ ਧਾਰੋਵਾਲੀ, ਮੈਂ 96 ਦਾ ਇੱਥੇ ਆ ਗਿਆ ਵਾਂ। ਇੱਥੇ ਫਿਰ ਮੇਰੀ ਸਾਰੀ ਲੁੱਕ ਆਫਟਰ ਮੇਰੀ ਨਾਲ ਦੀ ਮੇਰੀ ਪਤਨੀ ਰਵਿੰਦਰ ਕੌਰ, ਉਹਨਾਂ ਨੇ ਸਾਰਾ। ਉਹ ਵੀ ਹੁਣ ਮੈਂ ਵੀ ਹੁਣ ਤੱਕ ਵੀ ਨਹੀਂ ਬੋਝ ਲੈਂਦਾ ਕੋਈ। ਮੈਂ ਨਹੀਂ ਕਦੀ ਵੀ ਸੋਚਿਆ ਵੀ ਉਹਦੇ ਤੇ ਕੀ ਕਰਨਾ, ਕੀ ਲਿਆਉਣਾ, ਨਾ ਜੋ ਕੁਝ ਕਰਨਾ ਬੱਚਿਆਂ ਨੇ ਜਾਂ ਮੇਰੀ ਵਾਈਫ ਨੇ ਕਰਨਾ।
ਸ਼ੁਕਰਾਨਾ ਮਨ 'ਚ ਉੱਠਦਾ ਹੋਵੇਗਾ ਪਰਮਾਤਮਾ ਦਾ ਜਦੋਂ ਉਹ ਦਿਨ ਵੇਖੇ ਤੇ ਹੁਣ ਅੱਜ ਦਿਨ ਵੀ ਵੇਖਣੇ ਪੈਂਦੇ ਆ ਕਿ ਲੋਕੀ ਸਨਮਾਨ ਕਰਦੇ ਆ, ਲੋਕੀ ਸਭੇ ਨੂੰ ਜਾਣਦੇ ਆ।
ਬਿਲਕੁਲ ਬਿਲਕੁਲ। ਆਹ ਵੇਖੋ ਜੀ, ਹੁਣ ਨਡਾਲੇ ਕੀਤਾ ਸੀ ਮੈਨੂੰ ਸਨਮਾਨਿਤ। ਉਹ ਮੈਂ ਕਿਤੇ ਬੈਠਾ ਕਿਸੇ ਦੁਕਾਨ 'ਤੇ ਤੇ ਉੱਥੋਂ ਮੈਂ ਉੱਠ ਕੇ ਆਇਆ, ਉਹ ਬੰਦਾ ਪੁੱਛਦਾ, ਯਾਰ ਆਹ ਬੰਦਾ ਮੈਂ ਉੱਦਾਂ ਵੇਖਿਆ ਜ਼ਰੂਰ ਆ, ਵੀ ਕੌਣ ਆ? ਆਂਦਾ ਜੀ ਛੱਬਾ ਧਾਰੋਵਾਲੀ। ਉਹਦਾ ਤੁਹਾਡਾ ਭਲਾ ਹੋ ਜੇ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਉਹਨੇ ਨਡਾਲੇ ਜਾ ਕੇ ਮੈਨੂੰ ਫੋਨ ਕੀਤਾ ਵੀ ਭਲਵਾਨ ਜੀ, ਤੁਹਾਨੂੰ ਜੇ ਮੈਂ ਸੱਦਾਂ ਤੇ ਤੁਸੀਂ ਮੇਰੇ ਪਿੰਡ ਆਓਗੇ? ਮੈਂ ਕਿਹਾ ਯਾਰ ਮੈਂ ਜ਼ਰੂਰ ਆਵਾਂਗਾ। ਆਂਦਾ ਵੇਖਿਓ ਕਿਤੇ ਇੱਦਾਂ ਨਾ ਕਰਿਓ ਮੇਰੇ ਨਾਲ। ਉੱਥੇ ਫਿਰ ਮੈਂ ਗਿਆ, ਉਹਨਾਂ ਫਿਰ ਰਾਣਾ ਜੀ ਆਪਣਾ ਰਾਣਾ ਸਾਹਿਬ ਜਿਹੜੇ ਨੇ, ਗੁਰਜੀਤ ਸਿੰਘ ਰਾਣਾ, ਉਹ ਉੱਥੇ ਆਏ, ਉਹਨਾਂ ਦੇ ਹੱਥੋਂ ਮੈਨੂੰ ਇਹ ਟਰੋਫੀ ਤੇ 21,000 ਰੁਪਈਆ ਉਹਨਾਂ ਮੈਨੂੰ ਨਗਦ ਦਿੱਤਾ ਉੱਥੇ। ਹਾਂਜੀ।
ਇਹ ਸਾਰਾ ਉਸ ਕਬੱਡੀ ਦੀ ਬਦੌਲਤ ਹੀ ਜਿਹੜੀ ਤੁਸੀਂ ਖੇਡਦੇ।
ਕਬੱਡੀ ਦੀ ਬਦੌਲਤ, ਬਸ ਬਸ।
ਤੇ ਅੱਜ ਇੱਕ ਸਵਾਲ ਮੈਂ ਹੁਣ ਦਾ ਪੁੱਛਾਂਗਾ ਤੁਹਾਨੂੰ ਕਿ ਅੱਜ ਕੱਲ੍ਹ ਦੇ ਨੌਜਵਾਨ ਕਿੱਥੇ ਮਤਲਬ ਕਮੀ ਰਹਿ ਜਾਂਦੀ ਹੈ ਕਿ ਜਿਹੜੀ ਉਪਲਬਧੀਆਂ ਤੁਸੀਂ ਹਾਸਲ ਕੀਤੀਆਂ ਜਾਂ ਤੁਹਾਡੇ ਨਾਲ ਖੇਡਦੇ ਰਹੇ ਪਲੇਅਰਾਂ ਨੇ ਹਾਸਲ ਕੀਤੀਆਂ, ਉਹ ਨੌਜਵਾਨ ਨਹੀਂ ਹਾਸਲ ਕਰ ਪਾਉਂਦੇ? ਜਿੱਦਾਂ ਤੁਸੀਂ ਦੱਸਿਆ ਕਿ ਪਾਕਿਸਤਾਨ ਦੋ ਵਾਰੀ ਤੁਸੀਂ ਗਏ, ਦੋਵੇਂ ਵਾਰੀ ਜਿੱਤ ਕੇ ਆਏ, ਉਸ ਤੋਂ ਬਾਅਦ ਨਾ ਜਿੱਤਿਆ ਗਿਆ ਇੰਡੀਆ ਦੀ ਟੀਮ ਕੋਲੋਂ। ਕਮੀ ਕਿੱਥੇ ਰਹਿ ਜਾਂਦੀ ਹੈ ਪਲੇਅਰਾਂ ਦੇ ਵਿੱਚ ਜਾਂ ਅੱਜ ਕੱਲ੍ਹ ਦੀ ਨੌਜਵਾਨੀ 'ਚ?
ਮੈਨੂੰ ਇਹ ਸਮਝ ਨਹੀਂ ਲੱਗਦੀ ਜੀ। ਅਸੀਂ ਤੇ ਖੇਡ ਕੇ ਆਏ, ਹੌਸਲੇ ਨਾਲ ਖੇਡੇ ਵਧੀਆ, ਪਤਾ ਨਹੀਂ ਉੱਥੇ ਜਾ ਕੇ ਡਰ ਜਾਂਦੇ ਜਾਂ ਕੀ ਗੱਲ ਹੁੰਦੀ ਇਹਨਾਂ ਨੂੰ। ਸਾਡੇ ਤੋਂ ਵਧੀਆ ਵੀ ਗਏ ਨੇ, ਪਰ ਮਹਾਰਾਜ ਪਤਾ ਨਹੀਂ ਕੀ ਚੱਕਰ, ਇਹਨਾਂ ਨੂੰ ਜਿੱਤ ਮਿਲੀ ਨਹੀਂ ਹਾਲੇ ਤੱਕ।
ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਫਿਰ ਕੀ ਰੱਖਿਆ ਹੋਇਆ ਸਿਸਟਮ? ਨੌਕਰੀ ਤੋਂ ਜਿਹੜੀ ਤੁਸੀਂ ਕਰਦੇ ਸੀ, ਉੱਥੋਂ ਤੁਸੀਂ ਰਿਟਾਇਰ ਹੋ ਗਏ ਹੋ, ਰਿਟਾਇਰਮੈਂਟ ਲੈ ਲਈ ਹੈ ਤੁਸੀਂ।
ਹਾਂਜੀ ਹਾਂਜੀ।
ਅੱਗੇ ਦਾ ਰੁਝੇਵਾਂ ਕਿਸ ਤਰੀਕੇ ਦਾ ਚੱਲ ਰਿਹਾ? ਕੀ ਕਬੱਡੀ ਨੂੰ ਲੈ ਕੇ ਅਜੇ ਵੀ ਸੱਬਾ ਜਿਹੜਾ ਤਤਪਰ ਹੈਗਾ ਕਿ ਨੌਜਵਾਨ ਪੀੜ੍ਹੀ ਨੂੰ ਕਬੱਡੀ ਨਾਲ ਜੋੜਿਆ ਜਾਵੇ?
ਮੈਂ ਤਾਂ ਬਿਲਕੁਲ ਹੁਣ ਵੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪ੍ਰੈਕਟਿਸ ਕਰੋ, ਗਰਾਊਂਡ ਦੀ ਪ੍ਰੈਕਟਿਸ ਕਰੋ ਅਤੇ ਘਰ ਦਾ ਖਾਣਾ ਖਾਓ, ਬਾਹਰ ਦੀਆਂ ਚੀਜ਼ਾਂ ਛੱਡੋ, ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ ਰਹਿਤ ਹੋਵੋ ਅਤੇ ਆਪਣੀ ਵਧੀਆ ਕਬੱਡੀ ਖੇਡੋ।
ਪਰਿਵਾਰ ਦਾ ਤਾਂ ਸਾਥ ਹੈ ਹੀ ਆ ਤੁਹਾਨੂੰ?
ਬਿਲਕੁਲ ਜੀ।
ਯਾਰਾਂ ਦੋਸਤਾਂ ਦਾ ਕਿੱਦਾਂ ਸਾਥ ਰਿਹਾ?
ਯਾਰਾਂ ਦੋਸਤਾਂ ਦਾ ਸਾਡਾ ਵਧੀਆ ਜੀ। ਹਾਂ, ਬਹੁਤ ਟਾਈਮ ਵਧੀਆ ਲੰਘਦਾ। ਯਾਰ ਦੋਸਤ ਹੁਣ ਆਪਾਂ ਭੋਲਾ ਸਾਹਿਬ ਆ, ਰਾਜਵਿੰਦਰ ਆ, ਹੋਰ ਅਸੀਂ ਜੁਆਇਨ ਕੀਤੀ ਕਲੱਬ, ਐਥਲੈਟਿਕ ਕਲੱਬ ਬਟਾਲਾ।
ਅੱਛਾ ਜੀ।
ਸਾਡਾ ਟਾਈਮ ਵਧੀਆ ਲੰਘ ਜਾਂਦਾ, ਇਕੱਠੇ ਹੋ ਜਾਈਦਾ ਕਦੀ ਕਿਤੇ ਕਦੀ ਕਿਤੇ, ਵਧੀਆ।
ਅੱਛਾ, ਕਲੱਬ 'ਚ ਫਿਰ ਤੁਹਾਡੀ ਕੀ ਸ਼ਮੂਲੀਅਤ ਰਹਿੰਦੀ ਹੈ ਕਲੱਬ ਦੇ ਵਿੱਚ, ਜਾਂ ਤੁਹਾਨੂੰ ਕੀ ਜ਼ਿੰਮੇਵਾਰੀ ਦਿੱਤੀ ਹੋਈ ਹੈ?
ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਕਲੱਬ ਕੀ ਕੰਮ ਕੀ ਕਰਦੀ ਹੈ ਕਲੱਬ?
ਕੰਮ ਸਾਡੇ ਅਸੀਂ ਟੂਰਨਾਮੈਂਟ ਕਰਾਉਂਦੇ ਹਰ ਸਾਲ, ਗਰੀਬਾਂ ਦੀ ਬੱਚਿਆਂ ਦੀ ਮਦਦ ਵੀ ਕਰੀਦੀ ਹੈ।
ਅੱਛਾ। ਕਬੱਡੀ ਦਾ ਹੀ?
ਨਹੀਂ, ਆਪਣਾ ਐਥਲੈਟਿਕ ਕਲੱਬ ਵਾਲਿਆਂ ਦੀ, ਕਬੱਡੀ ਦਾ ਵੀ, ਐਥਲੈਟਿਕ ਵੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਉਹ ਫਿਰ ਟੂਰਨਾਮੈਂਟ ਕਿਸ ਤਰੀਕੇ ਨਾਲ, ਮਤਲਬ ਕਲੱਬ ਵੱਲੋਂ ਹੀ ਸਾਰਾ ਕੁਝ ਅਰੇਂਜਮੈਂਟ ਕੀਤਾ?
ਉਹ ਅਸੀਂ ਕਲੱਬ ਦੇ ਮੈਂਬਰ ਜਿਹੜੇ ਬਣੇ ਕਿ ਨਹੀਂ, ਉਹੀ ਖਰਚਾ ਆਪਣੇ ਤੌਰ 'ਤੇ ਕਰਨਾ।
ਤੇ ਜੇ ਤੁਹਾਡੀ ਕਲੱਬ ਕੋਲ ਕੋਈ ਐਸਾ ਪਲੇਅਰ ਆ ਜਾਵੇ ਜਿਹੜਾ ਕਹੇ ਕਿ ਹਾਂ ਮੈਂ ਪਲੇਅਰ ਹਾਂ ਅਤੇ ਮੈਂ ਚਾਹੁੰਦਾ ਇਸ ਗੇਮ ਦੇ ਵਿੱਚ ਅੱਗੇ ਵਧਣਾ, ਪਰ ਮੇਰਾ ਪਿਛੋਕੜ ਜਾਂ ਮੇਰਾ ਜਿਹੜਾ ਪਰਿਵਾਰ ਉਹ ਸਾਥ ਨਹੀਂ ਦੇ ਪਾਉਂਦਾ, ਜਾਂ ਮੈਂ ਫਾਈਨੈਂਸ਼ੀਅਲ ਤੌਰ 'ਤੇ ਕਮਜ਼ੋਰ ਹਾਂ, ਫਿਰ ਉਸ ਤਰੀਕੇ ਨਾਲ ਵੀ ਮਦਦ ਹੁੰਦੀ?
ਨਹੀਂ, ਉਹ ਅਸੀਂ ਮਦਦ ਕਰਾਂਗੇ ਜੀ, ਫੁੱਲ ਕਰਦੇ ਹਾਂ, ਕਰਦੇ ਵੀ ਹਾਂ, ਕਰਾਂਗੇ। ਹਾਂਜੀ ਹਾਂਜੀ।
ਤੇ ਕਬੱਡੀ ਦੇ ਬਾਰੇ ਕੀ ਸੋਚ ਰਹੇ ਹੋ ਫਿਰ ਅੱਗੇ, ਹੋਰ ਅੱਗੇ ਫਿਊਚਰ 'ਚ ਜਾ ਕੇ ਨਵੇਂ ਪਲੇਅਰ ਪੈਦਾ ਕਰਨੇ ਜਾਂ ਕੁਛ ਹੋਰ ਕਿਵੇਂ ਪਲਾਨ ਕੀਤਾ ਹੋਇਆ?
ਵੇਖੋ, ਮੈਂ ਤਾਂ ਇਹੋ ਆ ਨਾ ਵੀ ਕਬੱਡੀ ਦੇ ਵੱਧ ਵਧੀਆ ਨਾਂ ਆਉਣਾ ਚਾਹੀਦਾ, ਹੋਰ ਵਧਣੀ ਚਾਹੀਦੀ, ਸਾਡੇ ਤੋਂ ਵੀ ਤਾਂ ਆਉਣੀ ਚਾਹੀਦੀ। ਹਾਂਜੀ।
ਜੀ ਬਿਲਕੁਲ। ਇਹ ਸਾਡੇ ਨਾਲ sabba dharowalia, ਜਿਹੜੇ ਕਿ sabba dharowalia ਦੇ ਨਾਂ ਤੋਂ ਵੀ ਮਸ਼ਹੂਰ ਨੇ ਤੇ ਸੱਬਾ ਪਹਿਲਵਾਨ ਦੇ ਨਾਂ ਤੋਂ ਵੀ ਮਸ਼ਹੂਰ ਨੇ, ਪਰ ਨਾਮ ਜਿਹੜਾ ਖੱਟਿਆ ਉਹ ਕਬੱਡੀ ਦੀ ਖੇਡ 'ਚ ਕਮਾਇਆ ਹੈ, ਮਾਣ ਮੱਤਾ ਮਾਣ ਹਾਸਲ ਕੀਤਾ ਹੈ। ਤੇ ਉਹਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਇੱਕ ਪੂਰੇ ਰੂਮ ਦੇ ਵਿੱਚ ਸਜੀਆਂ ਹੋਈਆਂ ਟਰਾਫੀਆਂ ਨੇ, ਜਿਹੜੀਆਂ ਕਿ ਉਸ ਵੇਲੇ ਇਹਨਾਂ ਵੱਲੋਂ ਜਿੱਤੀਆਂ ਵੀ ਗਈਆਂ ਤੇ ਗੇਮ ਤੋਂ ਰਿਟਾਇਰਡ ਹੋਣ ਤੋਂ ਬਾਅਦ ਵੀ ਹਾਲੇ ਤੱਕ ਵੀ ਕਲੱਬਾਂ ਜਾਂ ਦੂਸਰੀਆਂ ਸੰਸਥਾਵਾਂ ਇਹਨਾਂ ਨੂੰ ਬੁਲਾ ਕੇ ਸਨਮਾਨਿਤ ਕਰਦੀਆਂ ਹਨ। ਇਹੀ ਉਹ ਮਾਣ ਹੈ ਜਿਹੜਾ ਕਿ ਮਾਣ ਇਸ ਪਲੇਅਰ ਨੇ, ਯਾਨੀ ਕਿ sabba dharowalia ਨੇ ਆਪਣੀ ਮਿਹਨਤ ਸਦਕਾ, ਆਪਣੇ ਸਿਰ 'ਤੇ ਆਪਣੇ ਜਜ਼ਬੇ ਸਦਕਾ ਆਪਣੀ ਗੇਮ 'ਚ ਖੱਟਿਆ ਹੈ। ਤਾਂ ਜ਼ਰੂਰਤ ਬਣ ਜਾਂਦੀ ਹੈ ਐਸੇ ਪਲੇਅਰਾਂ ਤੋਂ ਸੇਧ ਲੈਣ ਦੀ, ਐਸੇ ਪਲੇਅਰਾਂ ਦੀ ਜੀਵਨੀ ਉੱਤੇ ਚੱਲਣ ਦੀ, ਤਾਂ ਕਿ ਆਪਣੇ ਜੀਵਨ ਨੂੰ ਸਫਲ ਕਰਕੇ ਆਪਣੀ ਖੇਡ ਦੇ ਵਿੱਚ ਆਪਣਾ ਨਾਮ ਤਾਂ ਕਮਾ ਹੀ ਲਈਏ, ਨਾਲ ਦੀ ਨਾਲ ਪੰਜਾਬ ਦਾ, ਦੇਸ਼ ਦਾ ਨਾਮ ਵੀ ਰੋਸ਼ਨ ਕਰ ਪਾਈਏ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।